ਇੱਕ ਜੱਟ ਦੇ ਘਰ ਧੀ ਪੁੱਤਰ ਨਾ ਹੋਇਆ।
ਅੱਛਾ।
ਉਹਦੇ ਧੀ ਪੁੱਤਰ ਨਾ ਹੋਇਆ ਤੇ ਬਾਹਰ ਉਹਦੀ ਘਰ ਦੀ ਰੋਟੀ ਲਗਾਈ।
ਹੂੰ।
ਉਹ ਪੁੱਛ ਮੈਨੂੰ ਆਂਦਾ, ਕਰਮਾਂ ਵਾਲੀਏ, ਜੇ ਮੇਰਾ ਪੁੱਤਰ ਧੀ ਹੋਵੇ, ਮੇਰੇ ਪੱਠੇ ਵੱਢ ਦੇਵੇ, ਮੇਰਾ ਪਾਣੀ ਪਿਆ ਦੇਵੇ, ਮੇਰਾ ਨੱਕਾ ਮੋੜ ਦੇਵੇ।
ਹੂੰ। ਅੱਛਾ। ਹੂੰ। ਹੂੰ।
ਉਹ ਇੱਕ ਚੂਹਾ ਬਰਾਨੀ ਖੁੱਡ ਦੇ ਵਿੱਚੋਂ ਨਿਕਲਿਆ।
ਅੱਛਾ।
ਰੋਟੀ ਖਾਂਦਿਆਂ।
ਹਾਂ।
ਉਹ ਆਂਦਾ, ਬਾਪੂ ਬਾਪੂ, ਮੈਂ ਤੇਰਾ ਪੁੱਤਰ ਬਣਾਂਗਾ।
ਚੂਹਾ ਕਹਿੰਦਾ?
ਚੂਹਾ ਆਂਦਾ।
ਹਾਂ।
ਉਹ ਆਂਦਾ, ਤੂੰ ਚੂਹਾ ਤੇ ਮੈਂ ਜੱਟ, ਤੂੰ ਮੇਰਾ ਪੁੱਤਰ ਕਿਵੇਂ ਬਣੇਗਾ?
ਕਿਵੇਂ ਬਣੇਗਾ? ਹਾਂ।
ਉਹਨੇ ਕਿਹਾ, ਬਾਪੂ, ਤੇਰੇ ਚਾਰ ਕੰਮ ਮੈਂ ਕਰ ਦਿਆ ਕਰਾਂਗਾ।
ਹਾਂ, ਚੂਹਾ ਕਹਿੰਦਾ।
ਉਹ ਆਂਦਾ, ਤੇਰੇ ਊਠ ਦੇ ਪਾਣੀ ਪਿਆ ਦਿਆ ਕਰੂੰ ਬੋਤੇ ਨੂੰ, ਤੇਰੇ ਚੋ ਕੇਰ ਕੇਰ ਕੇ ਚੂ ਕੇਰ ਮੈਂ ਮੂੰਹਾਂ ਮੂੰਹਾਂ ਬੰਨ੍ਹ ਦਿਆ ਕਰੂੰ, ਤੇਰੇ ਪੱਠੇ ਮੈਂ ਵੱਢ ਕੇ ਲਿਆਇਆ ਕਰੂੰ।
ਹਾਂ। ਮੂੰਹਾਂ ਬੰਨ੍ਹ ਦਿਆ ਕਰੂੰ, ਹਾਂ। ਅੱਛਾ।
ਇੱਕ ਉਹਨੇ ਗੱਲ ਹੋਰ ਸੁਣਾਈ।
ਹੂੰ।
ਉਹਦਾ ਖਿਆਲ।
ਹਾਂ।
ਚਾਰ ਗੱਲਾਂ ਉਹਨੇ ਦੱਸੀਆਂ। ਉਹ ਆਂਦਾ, ਵਾਹ, ਪੁੱਤਰ ਬਣ ਗਿਆ, ਚਲੋ ਕੋਈ ਨਹੀਂ, ਪੁੱਤਰ ਬਣ ਗਿਆ, ਇੰਨੇ ਨੂੰ ਸੌਖੇ ਹੋ ਜਾਵਾਂਗੇ।
ਹਾਂ, ਸਹੀ ਗੱਲ ਹੈ।
ਉਹਨੇ ਪੁੱਤਰ ਬਣਾ ਲਿਆ।
ਅੱਛਾ।
ਉਹ ਚੂਹਾ ਵੱਡਾ ਹੁੰਦਾ ਗਿਆ, ਵੱਡਾ ਹੁੰਦਾ ਗਿਆ ਤੇ ਆਂਦਾ, ਬਾਪੂ, ਮੇਰਾ ਵਿਆਹ ਕਰ।
ਹੂੰ। ਅੱਛਾ।
ਉਹ ਆਂਦਾ, ਤੂੰ ਚੂਹਾ ਤੇ ਮੈਂ ਜੱਟ, ਤੇਰਾ ਵਿਆਹ ਕਿਹਦੇ ਨਾਲ ਕਰਾਂ?
ਕਿਵੇਂ ਕਰਾਂ? ਹਾਂ।
ਉਹ ਆਂਦਾ, ਮੈਂ ਰਾਜੇ ਦੀ ਧੀ ਨਾਲ ਵਿਆਹ ਕਰਾਉਣਾ ਹੈ।
ਚੂਹਾ ਕਹਿੰਦਾ ਰਾਜੇ ਦੀ ਧੀ ਨਾਲ ਕਰਾਉਣਾ ਹੈ। ਹਾਂ।
ਉਹ ਆਂਦਾ, ਮੈਂ ਰਾਜੇ ਦੀ ਧੀ ਨਾਲ ਵਿਆਹ ਕਰਾਉਣਾ ਹੈ।
ਹੂੰ।
ਉਹ ਆਂਦਾ, ਧੀ ਆ ਵਿਆਹ, ਉਹ ਉਹ ਰਾਜਾ ਤੇ ਤੂੰ ਚੂਹਾ, ਕਿਉਂ ਛਿੱਤਰ ਖਾ ਕੇ ਆਉਣਾ ਹੈ?
ਸਹੀ ਗੱਲ ਹੈ।
ਉਹ ਆਂਦਾ, ਨਹੀਂ ਬਾਪੂ, ਇੱਕ ਮੈਨੂੰ ਅੱਕਾਂ ਦੀ ਗੱਡ ਕਢਾ ਦੇ।
ਹਾਂ।
ਉਹ ਜੱਟ ਦੀ ਯਾਰੀ ਸੀ ਤਰਖਾਣ ਨਾਲ।
ਅੱਛਾ।
ਉਹਨੂੰ ਆਂਦਾ, ਯਾਰ, ਇੱਕ ਮੇਰਾ ਚੂਹਾ ਨਾ ਯਾ ਪੁੱਤਰ ਬਣਿਆ ਤੇ ਮੈਨੂੰ ਅੱਕਾਂ ਦੀ ਗੱਡ ਘੜ ਲਏਗਾ?
ਹੂੰ।
ਉਹ ਆਂਦਾ, ਮੈਂ ਘੜ ਲਾਂਗਾ। ਉੱਥੋਂ ਲਿਆ ਥੱਬਾ ਅੱਕਾਂ ਵੱਢ ਕੇ।
ਹੂੰ।
ਉਹਨੇ ਥੱਬਾ ਅੱਕਾਂ ਦਾ ਲਿਆਂਦਾ ਵੱਢ ਕੇ ਤੇ ਉਹ ਜਿਹੜਾ ਮਿਸਤਰੀ ਸੀ, ਪੁਰਾਣਾ ਬੰਦਾ ਸੀ, ਉਹਨੇ ਦੋ ਮੁੰਨੀਆਂ ਹੀ ਠੋਕਤੀਆਂ, ਦੋ ਹੀ ਠੋਕਤੀਆਂ।
ਅੱਛਾ।
ਉੱਤੇ ਵੇਢ ਲਾਤਾ ਜਿਵੇਂ ਮੁੰਡੇ ਖੇਡਦੇ ਨੇ।
ਖੇਡਦੇ ਆ, ਹਾਂ।
ਉਹਨੇ ਦੋ ਚੂਹੇ ਫੜ ਕੇ ਬਰਾ ਖੁੱਡ ਦੇ ਵਿੱਚੋਂ ਤੇ ਜੋਲੇ।
ਹਾਂ।
ਆਂਦਾ, ਚਲੋ ਓਏ ਚੱਲੀਏ, ਰਾਜੇ ਦੀ ਧੀ ਵਿਆਹੁਣੀ ਅੱਜ।
ਹਾਂ। ਅੱਛਾ।
ਉਹਨੇ ਜਦੋਂ ਤੋਰ ਲਏ, ਅਗਾਂਹ ਟੁਰਿਆ ਗਿਆ, ਟੁਰਿਆ ਗਿਆ, ਇੱਕ ਹਨੇਰੀ ਮਿਲਦੀ ਬੜੀ ਤਗੜੀ।
ਹਾਂ। ਹੂੰ।
ਉਹ ਆਂਦੀ, ਮਾਮਾ ਮਾਮਾ ਚੂਹਿਆ, ਕਿੱਧਰ ਚੱਲਿਆ ਏ?
ਅੱਛਾ। ਹੂੰ।
ਆਂਦਾ, ਅੱਕਾਂ ਦੀ ਗੱਡ ਕਢਾਈ, ਲੰਡੇ ਚੂਹੇ ਜੁੱਤੇ, ਰਾਜੇ ਦੀ ਮੈਂ ਧੀ ਵਿਆਹੁਣ ਚੱਲਿਆ ਨੀ ਭੈਣਾ, ਤੂੰ ਵੀ ਬਹਿ ਜਾ ਉੱਤੇ।
ਹੂੰ। ਅੱਛਾ।
ਉਹ ਵੀ ਬਹਿ ਗਈ।
ਹਾਂ।
ਅਗਾਂਹ ਟੁਰਿਆ ਗਿਆ, ਇੱਕ ਮੀਂਹ ਮਿਲਿਆ ਬੜਾ ਤਗੜਾ।
ਅੱਛਾ।
ਉਹ ਮੀਂਹ ਪੁੱਛਣ ਲੱਗ ਪਿਆ, ਮਾਮਾ ਮਾਮਾ ਚੂਹਿਆ, ਕਿੱਧਰ ਚੱਲਿਆ ਏ?
ਹੂੰ।
ਆਂਦਾ, ਅੱਕਾਂ ਦੀ ਗੱਡ ਕਢਾਈ, ਲੰਡੇ ਚੂਹੇ ਜੁੱਤੇ, ਰਾਜੇ ਦੀ ਮੈਂ ਧੀ ਵਿਆਹੁਣ ਚੱਲਿਆ, ਭਰਾਵਾ ਤੂੰ ਵੀ ਬਹਿ ਜਾ ਉੱਤੇ।
ਹੂੰ। ਅੱਛਾ।
ਉਹ ਵੀ ਬਹਿ ਗਿਆ।
ਉਹ ਵੀ ਬਹਿ ਗਿਆ।
ਅਗਾਂਹ ਟੁਰਿਆ ਗਿਆ, ਮਾਖੋਂ ਦੀਆਂ ਮੱਖੀਆਂ ਮਿਲਦੀਆਂ ਨੇ ਉਹਨੂੰ।
ਹਾਂ।
ਉਹ ਆਂਦੀਆਂ, ਬਾਪੂ ਬਾਪੂ, ਕਿੱਧਰ ਚੱਲਿਆ ਏ?
ਹੂੰ।
ਮਾਮਾ ਚੂਹਿਆ ਆਂਦਾ, ਅੱਕਾਂ ਦੀ ਗੱਡ ਕਢਾਈ, ਲੰਡੇ ਚੂਹੇ ਜੁੱਤੇ, ਰਾਜੇ ਦੀ ਧੀ ਵਿਆਹੁਣ ਚੱਲਿਆ, ਤੂੰ ਵੀ ਬਹਿ ਜਾ ਭੈਣਾਂ ਉੱਤੇ।
ਹੂੰ। ਹੂੰ। ਉੱਤੇ ਬਹਿ ਗਈ। ਹਾਂ।
ਰਾਹ ਵਿੱਚ ਮਾਖੋਂ ਦੀਆਂ ਮੱਖੀਆਂ ਮਿਲੀਆਂ, ਉਹਨਾਂ ਨੂੰ ਵੀ ਇਹ ਗੱਲ ਆਖੀ।
ਹਾਂ।
ਉਹਨੇ ਸਾਰੇ ਕੀਲ ਦੇ ਉੱਤੇ ਚਾਦਰ ਦੇ ਲਈ।
ਅੱਛਾ।
ਜਦੋਂ ਪਿੰਡ ਪਹੁੰਚ ਗਿਆ, ਆਂਦੇ, ਬਈ ਚੌਕੀਦਾਰ ਦਾ ਘਰ ਕਿਹੜਾ ਹੈ?
ਹੂੰ। ਅੱਛਾ।
ਉਹ ਆਂਦੇ, ਉਹ ਪਹਿਲੇ ਸਿਰੇ ਤੋਂ ਘਰ ਰੱਖ।
ਹੂੰ।
ਉਹ ਚੌਕੀਦਾਰ ਦੇ ਘਰ ਲੈ ਗਿਆ।
ਹੂੰ।
ਚੌਕੀਦਾਰ ਨੂੰ ਪੁੱਛਣ ਲੱਗਾ, ਇੱਕ ਰਾਜੇ ਦਾ ਇੱਥੇ ਘਰ ਕਿਹੜਾ ਹੈ?
ਅੱਛਾ।
ਉਹਦਾ ਰਾਜੇ ਦਾ ਘਰ ਆ ਹੋਏ।
ਹਾਂ।
ਉਹਨੇ ਰਾਜੇ ਦਾ ਘਰ ਦੇ ਦੱਸਿਆ ਤੇ ਉਹ ਉੱਥੇ ਲੈ ਗਿਆ।
ਅੱਛਾ।
ਰਾਜੇ ਨੂੰ ਪੁੱਛਣ ਲੱਗ ਪਿਆ, ਰਾਜਾ ਜੀ, ਤੇਰੇ ਘਰ ਬਰਾਤ ਆਉਣੀ ਸੀ, ਆਈ ਹੈ ਕਿ ਨਹੀਂ ਆਈ?
ਹੂੰ। ਹਾਂ।
ਉਹਦਾ ਫਾਲੋ ਧੀ ਹੈ ਵੀ ਗੰਦੇ ਜੇ ਚੂਹੇ ਨੂੰ ਆਖੇ ਇਹ ਬਰਾਤਾਂ ਲੈ ਕੇ ਆਉਂਦਾ।
ਹਾਂ। ਅੱਛਾ।
ਉਹ ਜਿਹੜੀ ਕੁੜੀ ਸੀ ਉਹਨੇ ਉੱਤੇ ਚੜ੍ਹਾ ਲਈ ਤੇ ਉਹਨੇ ਸਾਰੇ ਜਿਹੜੇ ਕੀਲੇ ਸੀ ਉਹ ਬੰਦੇ ਨੇ ਮੀਂਹ ਮੂੰਹ ਸਾਰਾ ਕੁਝ ਛੱਡ ਦਿੱਤਾ।
ਹੂੰ। ਉਹ ਛੱਡਤਾ।
ਉਹ ਰਾਜਾ ਦਾ ਚੋਇਆ ਹੱਥ ਜੁੜੇ, ਮੇਰੀ ਲੜਕੀ ਲੈ ਜਾ ਵਿਆਹ ਕੇ, ਤੈਨੂੰ ਬੰਦ ਕਰ ਦੇ ਸਾਰਾ ਕੁਝ।
ਹੂੰ। ਅੱਛਾ। ਅੱਛਾ।
ਉਹਨੇ ਲੜਕੀ ਜਦੋਂ ਚੜਾਈ ਗੱਡੀ ਤੇ, ਉਹ ਗੱਡੀ ਤੇ ਚੜਾ ਕੇ ਜਾਂ ਬਗਾਨੀ ਜੂਹ ਲੰਘ ਗਿਆ, ਉਹ ਸਾਰੇ ਬੰਦ ਹੋ ਗਏ ਜਿੰਨੇ ਹੈਗੇ ਨੇ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਛਾ। ਵਾਹਿਗੁਰੂ ਜੀ ਕੀ ਫਤਿਹ।